ਲੋਕ ਸਭਾ ਚੋਣਾਂ ਨੂੰ ਲੈ ਕੇ ਅਕਾਲੀ ਦਲ ਨੇ ਆਪਣੇ ਛੇਵੇਂ ਉਮੀਦਵਾਰ ਦਾ ਐਲਾਨ ਕਰਦੇ ਹੋਏ sangrur ਲੋਕ ਸਭਾ ਖੇਤਰ ਦੇ ਲਈ parminder singh dhindsa ਨੂੰ ਚੋਣ ਮੈਦਾਨ ਵਿੱਚ ਉਤਾਰਿਆ ਹੈ। ਹਾਲਾਂਕਿ ਸੁਖਦੇਵ ਸਿੰਘ ਢੀਂਡਸਾ ਪਹਿਲਾਂ sangrur ਤੋਂ ਚੋਣ ਲੜਦੇ ਆ ਰਹੇ ਹਨ, ਲੇਕਿਨ ਇਸ ਵਾਰ parminder singh dhindsa ਚੋਣ ਮੈਦਾਨ ਵਿੱਚ ਉਤਰੇ ਹਨ। ਇਸ ਮੌਕੇ ਤੇ parminder singh dhindsa ਦਾ ਕਹਿਣਾ ਹੈ ਕਿ ਉਹਨਾਂ ਨੂੰ ਉਮੀਦ ਹੈ ਕਿ ਨਤੀਜੇ ਵਧੀਆ ਸਾਹਮਣੇ ਆਉਣਗੇ।
ਦੇਖੋ, ਮੈਂ ਸਮਝਦਾ ਕੋਈ ਵੀ ਚੋਣ ਹੈ, ਉਹਦੀ ਹਰ ਚੋਣ ਦੀ ਆਪਦੀ ਅਹਿਮੀਅਤ ਹੈ ਤੇ ਮੈਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ ਤੇ ਮੈਂ ਕੋਸ਼ਿਸ਼ ਕਰਾਂਗਾ ਵੀ ਪਾਰਟੀ ਦੀਆਂ ਜੋ ਆਸਾਂ ਨੇ, ਉਮੀਦਾਂ ਨੇ, ਉਹ 'ਤੇ ਪੂਰਾ ਉਤਰ ਸਕਾਂ ਅਤੇ ਆਪਦੇ ਇਲਾਕੇ ਦੇ ਲੋਕਾਂ ਦਾ ਦੁਬਾਰੇ ਵਿਸ਼ਵਾਸ ਜਿੱਤ ਕੇ ਜਿਹੜਾ ਇਹ ਸੀਟ ਅਕਾਲੀ ਦਲ ਦੀ ਝੋਲੀ ਪਾਵਾਂ। ਦੇਖੋ, ਕਮੀ ਤਾਂ ਜ਼ਰੂਰ ਸਾਨੂੰ ਮਹਿਸੂਸ ਹੋਏਗੀ, ਪਰ ਕਿਉਂਕਿ ਉਹਨਾਂ ਦਾ ਆਸ਼ੀਰਵਾਦ ਸਾਡੇ ਨਾਲ ਹੈ ਅਤੇ ਸਾਰੇ ਜਿਹੜੇ ਵਰਕਰ ਨੇ ਪਾਰਟੀ ਦੇ ਉਹ ਇਕਜੁੱਟ ਨੇ ਤੇ ਸਾਰਿਆਂ ਦੇ ਵਿੱਚ ਬੜਾ ਉਤਸ਼ਾਹ ਤੇ ਹੌਸਲਾ ਹੈ। ਸੋ ਮੈਨੂੰ ਲੱਗਦਾ ਹੈ ਜਿਹੜੇ ਨਤੀਜੇ ਨੇ ਉਹ ਚੰਗੇ ਆਉਣੇ ਚਾਹੀਦੇ। ਦੇਖੋ, ਭਗਵੰਤ ਮਾਨ ਜੀ ਨੇ ਗੱਲ ਕੀਤੀ ਹੈ 25 ਕਰੋੜ ਰੁਪਈਆ। 25 ਕਰੋੜ ਰੁਪਈਆ ਤਾਂ ਤਕਰੀਬਨ ਹਰ ਐਮਪੀ ਨੂੰ ਹੀ ਮਿਲਦਾ ਤੇ ਸਾਰੇ ਹੀ ਨੇ ਖਰਚ ਕੀਤੇ ਆਪਦੇ ਆਪਦੇ ਇਲਾਕੇ 'ਚ। ਸੋ 25 ਕਰੋੜ ਨਾਲ ਕੋਈ ਬਹੁਤ ਵਿਕਾਸ ਦੇ ਉੱਤੇ ਫਰਕ ਨਹੀਂ ਪੈਂਦਾ, ਪਰ ਮੈਂ ਕਹਿ ਸਕਦਾ ਪਿਛਲੇ 10 ਸਾਲਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਹਰ ਪੱਖ ਤੋਂ ਬਹੁਤ ਵੱਡੇ ਵੱਡੇ ਕੰਮ ਕੀਤੇ ਨੇ ਇਲਾਕੇ ਦੇ ਵਿੱਚ। ਨਵੇਂ ਕਾਲਜ ਬਣਾਏ, ਨਵੇਂ ਹਸਪੀਟਲ ਬਣਾਏ, ਸੜਕਾਂ ਦਾ ਜਾਲ ਵਿਛਾਇਆ, ਚੌ ਮਾਰਗੀ ਛੇ ਮਾਰਗੀ ਸੜਕਾਂ ਦਾ ਨਿਰਮਾਣ ਕੀਤਾ, ਸਕੂਲ ਬਣਾਏ, ਕਰੋੜਾਂ ਰੁਪਈਆ ਤਾਂ ਸਿਰਫ ਇਕੱਲੇ ਸਕੂਲਾਂ ਦੇ ਉੱਤੇ ਖਰਚਿਆ। ਇਸੇ ਤਰ੍ਹਾਂ ਪਿੰਡਾਂ ਦੇ ਵਿਕਾਸ ਲਈ ਗ੍ਰਾਂਟਾਂ ਦਿੱਤੀਆਂ, ਨਹਿਰਾਂ ਲਈ, ਖਾਲਾਂ ਲਈ, ਹਰ ਪੱਖ ਤੋਂ ਜੋ ਵੀ ਕੁਝ ਇਲਾਕੇ ਦੇ ਲੋਕਾਂ ਦੀ ਲੋੜ ਸੀ ਉਹਦੇ ਮੁਤਾਬਕ ਵਿਕਾਸ ਦੇ ਕੰਮ ਕੀਤੇ ਨੇ। ਸ਼ਹਿਰਾਂ ਦੇ ਵਿੱਚ ਵੀ ਰਿਕਾਰਡ ਤੋੜ ਵਿਕਾਸ ਕਰਾਇਆ। ਸੋ ਮੈਨੂੰ ਲੱਗਦਾ ਮੈਂ ਆંકੜੇ ਇਕੱਠੇ ਕਰ ਰਿਹਾ ਸੀ, ਤਕਰੀਬਨ 5000 ਕਰੋੜ ਰੁਪਏ ਦੇ ਕਰੀਬ ਸਰਕਾਰ, ਅਕਾਲੀ ਦਲ ਦੀ ਸਰਕਾਰ 'ਚ sangrur ਤੇ ਬਰਨਾਲੇ ਜ਼ਿਲ੍ਹੇ 'ਚ ਸਿਰਫ ਵਿਕਾਸ ਦੇ ਕਾਰਜਾਂ ਦੇ ਉੱਤੇ ਖਰਚ ਹੋਇਆ। ਸ਼ੁਰੂਆਤ ਜਿੰਨੀ ਸ਼ੁਰੂਆਤ ਕੀਤੀ ਉਹਦਾ ਇੱਕ ਨਾਮ ਮਾਤਰ ਹੈ। ਸਮਾਂ ਜਿੰਨਾ ਉਹਨਾਂ ਨੇ ਵਾਅਦੇ ਕੀਤੇ ਸੀਗੇ ਉਹਦੇ ਉਲਟ ਸਾਰਾ ਕੁਝ ਕੀਤਾ ਹੈ। ਕਰਜ਼ਾ ਕੁਰਕੀ ਖਤਮ, ਕਹਿੰਦੇ ਫਸਲ ਦੀ ਪੂਰੀ ਰਕਮ, ਉਹਨਾਂ ਦਾ ਨਾਅਰਾ ਸੀ। ਅੱਜ ਸਮਾਂ ਕਿਸਾਨਾਂ ਦੀ ਉਲਟਾ ਕੁਰਕੀ ਵੀ ਸ਼ੁਰੂ ਕਰਤੀ, ਉਹਨਾਂ ਨੂੰ ਨੋਟਿਸ ਵੀ ਕੱਢ ਰਹੇ ਨੇ। ਗੰਨੇ ਦੇ ਕਿਸਾਨ ਆਪਦੀ ਫਸਲ ਵੇਚ ਕੇ ਸੜਕਾਂ ਤੇ ਬੈਠੇ ਨੇ, ਉਹਨਾਂ ਨੂੰ ਉਹ ਪੈਸਾ ਨਹੀਂ ਮਿਲ ਰਿਹਾ। ਸੋ ਸਰਕਾਰ ਹਰ ਪਹਿਲੂ ਤੋਂ ਕਿਸਾਨ ਲਈ ਵੀ, ਮਜ਼ਦੂਰ ਲਈ ਵੀ, ਅੱਜ ਗਰੀਬਾਂ ਦੇ ਬੱਚੇ ਆਪਦੇ ਵਜ਼ੀਫਿਆਂ ਦੀ ਉਡੀਕ ਕਰ ਰਹੇ ਨੇ। ਉਹਨਾਂ ਦੀ 200 ਯੂਨਿਟ ਬਿਜਲੀ ਦੇ ਬਿੱਲ ਮਾਫ ਸੀ, ਉਹ ਸਹੂਲਤ ਵਾਪਸ ਲੈ ਲਈ ਗਈ ਸੀ ਤੇ ਇੱਕ ਇੱਕ ਪਰਿਵਾਰ ਨੂੰ 5-5 10-10 ਹਜ਼ਾਰ ਰੁਪਏ ਦੇ ਬਿੱਲ ਆਏ ਹੈ। ਮੁਲਾਜ਼ਮ ਨੂੰ ਉਹਨਾਂ ਦੇ ਡੀਏ ਦੀ ਕਿਸ਼ਤਾਂ ਨਹੀਂ ਮਿਲੀਆਂ, ਪੇ ਕਮਿਸ਼ਨ ਨਹੀਂ ਹੋਈ।